ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਉਮਰ 9 ਸਾਲ ਦੀ ਹੈ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਹੱਥਾਂ ਵਿੱਚ ਉਹਨਾਂ ਦੇ ਆਪਣੇ ਪਿਤਾ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਸੀਸ, ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਸੁਭਾਈਮਾਨ ਹੈ, ਉਸ ਸਥਾਨ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਸੀਸ ਦਾ ਅੰਤਮ ਸੰਸਕਾਰ ਜਿਹੜਾ ਅਸੀਂ ਆਖਦੇ ਹਾਂ ਸੰਭਾਲਿਆ ਇਸ ਤਰੀਕੇ ਦੇ ਨਾਲ। ਕੈਸਾ ਦ੍ਰਿਸ਼ ਹੋਵੇਗਾ, ਜਰਾ ਇਮੈਜਿਨ ਕਰਕੇ ਵੇਖਿਓ ਦ੍ਰਿਸ਼ ਕੈਸਾ ਹੈ। ਸਾਹਮਣੇ ਚਿਖਾ ਬਲ ਰਹੀ ਹੈ, ਸਾਹਮਣੇ ਗੁਰੂ ਪਿਤਾ ਦੇ ਸੀਸ ਦਾ ਸੰਸਕਾਰ ਹੋ ਰਿਹਾ ਹੈ ਤੇ ਉਹਦੇ ਬਿਲਕੁਲ ਸਾਹਮਣੇ ਅੱਜ ਵੀ ਆਪ ਜਾ ਕੇ ਦੇਖ ਸਕਦੇ ਹੋ ਇੱਕ ਛੋਟਾ ਜਿਹਾ ਗੁਰਦੁਆਰਾ ਬੁੰਗਾ ਸਾਹਿਬ, ਜਿੱਥੇ ਖਲੋ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਉਮਰ ਉਸ ਸਮੇਂ ਕੇਵਲ 9 ਸਾਲ ਦੀ ਏ ਤੇ ਆਪਣੀ ਕੌਮ ਨੂੰ ਸੰਬੋਧਨ ਹੁੰਦੇ ਨੇ, ਆਪਣੀ ਕੌਮ ਨੂੰ ਸੰਬੋਧਨ ਹੁੰਦੇ ਹੋਏ ਆਖਦੇ ਨੇ, ਸਮਝਾਉਂਦੇ ਨੇ ਕਿ ਦਿੱਲੀ ਦੇ ਚਾਂਦਨੀ ਚੌਕ ਦੇ ਅੰਦਰ ਗੁਰੂ ਪਿਤਾ ਨੇ ਸ਼ਹਾਦਤ ਦਾ ਜਾਮ ਦਿੱਤਾ ਤੇ ਦਿੱਲੀ ਵਿੱਚ ਕੋਈ ਐਸਾ ਨਹੀਂ ਨਿਤਰਿਆ ਜਿਹੜਾ ਹਾ ਦਾ ਨਾਰਾ ਮਾਰ ਸਕਦਾ ਹੋਵੇ। ਦਿੱਲੀ ਵਿੱਚ ਕੋਈ ਐਸਾ ਨਹੀਂ ਨਿਤਰਿਆ ਜਿਹੜਾ ਨੰਗੇ ਧੜ ਇਹ ਕਹਿ ਸਕਦਾ ਹੋਵੇ ਔਰੰਗਜ਼ੇਬ ਨੂੰ ਕਿ ਤੂੰ ਜ਼ੁਲਮ ਪਿਆ ਕਮਾ ਰਿਹਾ ਹੈ, ਤੇਰੇ ਜ਼ੁਲਮ ਦੀਆਂ ਹੱਦਾਂ ਜਿਹੜੀਆਂ ਨੇ ਉਹਨਾਂ ਦੀ ਹੱਦਬੰਦੀ ਕੋਈ ਨਹੀਂ ਰਹੀ। ਕੋਈ ਐਸਾ ਨਹੀਂ। ਨਹੀਂ, ਤੁਹਾਡੇ ਅੰਦਰ ਉਹ ਅਣਖ ਤੇ ਗੈਰਤ ਦਾ ਜਜ਼ਬਾ ਹੈ, ਉਹ ਉੱਭਰਨਾ ਚਾਹੀਦਾ ਹੈ। ਤੁਹਾਡੇ ਮਨ ਦੇ ਅੰਦਰ ਸੱਚ ਦੀ ਭਾਵਨਾ ਪ੍ਰਤੀ ਲਗਨ ਇਸ ਪ੍ਰਕਾਰ ਹੋਵੇ ਕਿ ਤੁਸੀਂ ਹਰ ਪ੍ਰਕਾਰ ਦੇ ਜ਼ੁਲਮ ਸਿਤਮ ਦੇ ਖਿਲਾਫ ਆਵਾਜ਼ ਪਿਆ ਚੁੱਕ ਸਕਦੇ ਹੋਵੋ। ਤੁਹਾਡੇ ਮਨ ਦੇ ਅੰਦਰ ਇਹ ਇੰਨਾ ਕੋ ਮਨ ਜਿਹੜਾ ਸੱਚ ਦੀ ਭਾਵਨਾ ਦੇ ਵਿੱਚ ਇੰਨਾ ਕੋ ਦ੍ਰਿੜ ਹੋਵੇ ਕਿ ਤੁਸੀਂ ਵਕਤ ਦੇ ਬਾਦਸ਼ਾਹ ਨੂੰ ਵੀ ਲਲਕਾਰ ਪਿਆ ਸਕਦੇ ਹੋਵੋ। ਕਿਉਂਕਿ ਗੁਰੂ ਪਿਤਾ ਦੀ ਬਾਣੀ ਦਾ ਫਰਮਾਨ ਹੈ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ।
ਜੇ ਜਿਉਂਦਿਆਂ ਜੀ, ਸਾਡੇ ਜਿਉਂਦਿਆਂ ਜੀ ਸਾਡੀ ਅਣਖ ਨੂੰ ਕੋਈ ਵਿੰਗਾਰਦਾ ਹੈ, ਸਾਡੀ ਗੈਰਤ ਨੂੰ ਕੋਈ ਵਿੰਗਾਰਦਾ ਹੈ, ਸਾਡੀ ਦਸਤਾਰ, ਸਾਡੀ ਪੱਗ ਨੂੰ ਕੋਈ ਹੱਥ ਪਾਉਂਦਾ ਹੈ, ਸਾਡੀ ਵਿਚਾਰਧਾਰਾ ਤੇ ਸਾਡੇ ਗੁਰੂ ਪਿਤਾ ਦੇ ਸੱਚ ਦੇ ਫਰਮਾਨਾਂ ਦੀ ਕੋਈ ਉਲੰਘਣਾ ਪਿਆ ਕਰਦਾ ਹੈ, ਤੇ ਉਸ ਵਕਤ ਜੇ ਅਸੀਂ ਅੱਖਾਂ ਬੰਦ ਕਰਕੇ ਸੋ ਗਏ ਤੇ ਲਾਨਤ ਹੈ ਐਸੇ ਜੀਵਨ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਪਾਤਸ਼ਾਹ ਕਹਿੰਦੇ ਖਾਣਾ ਪੀਣਾ ਸਭ ਹਰਾਮ, ਜਿਉਣਾ ਹਰਾਮ। ਜੇ ਤੁਹਾਡੇ ਜਿਉਂਦਿਆਂ ਜੀ ਤੁਹਾਡੀ ਇੱਜ਼ਤ ਨੂੰ ਕੋਈ ਹੱਥ ਪਾ ਲਵੇ ਤੇ ਤੁਸੀਂ ਅੱਖਾਂ ਮੂੰਦ ਲਵੋ। ਨਹੀਂ, ਐਸਾ ਨਹੀਂ ਹੋਣਾ ਚਾਹੀਦਾ, ਐਸਾ ਨਹੀਂ ਚਾਹੀਦਾ। ਤੁਹਾਡੇ ਅੰਦਰ ਅਣਖ ਹੋਵੇ, ਗੈਰਤ ਹੋਵੇ। ਜੀਵਨ ਜਿਹੜਾ ਇਹ ਕੁਝ ਕੁ ਘੰਟਿਆਂ ਦਾ, ਕੁਝ ਕੁ ਘੜੀਆਂ ਦਾ, ਕੁਝ ਕੁ ਸਵਾਸਾਂ ਦਾ, ਪਰ ਜਿੰਨਾ ਕੁਝ ਮਿਲਿਆ ਮਾਲਕ ਦੇ ਦਰੋਂ ਘਰੋਂ ਨਾ, ਇਸ ਜੀਵਨ ਦੇ ਅੰਦਰ ਤੁਸੀਂ ਹਮੇਸ਼ਾ ਹਰ ਵਕਤ ਅਣਖ ਵਿੱਚ ਜੀਵਣਾ ਸਿੱਖੋ, ਗੈਰਤ ਵਿੱਚ ਜੀਵਣਾ ਸਿੱਖੋ। ਆਪਣਾ ਸੀਸ ਉੱਚਾ ਉਠਾ ਕਰਕੇ, ਉੱਚਾ ਚੁੱਕ ਕਰਕੇ ਜੀਵਣਾ ਸਿੱਖੋ। ਕਿਸੇ ਦੇ ਗੁਲਾਮ ਨਹੀਂ, ਤੁਸੀਂ ਗੁਲਾਮ ਨਹੀਂ ਹੋ ਸਕਦੇ। ਇਹ ਗੁਰੂ ਪਿਤਾ ਦੀ ਸਪੀਚ ਹੈ, ਇਹ ਗੁਰੂ ਪਿਤਾ ਦਾ ਉਸ ਵਕਤ ਦਾ ਹਲੂਣਾ ਹੈ ਸੰਸਾਰ ਨੂੰ, ਜਗਤ ਨੂੰ, ਖਾਸ ਤੌਰ ਤੇ ਨਾਨਕ ਨਾਮ ਲੇਵਾ ਗੁਰਸਿੱਖਾਂ ਨੂੰ। ਤੇ ਖਿਆਲ ਕਰਨਾ, ਪਰਿਵਰਤਨ ਵੀ ਆਇਆ, ਪਰਿਵਰਤਨ ਆਇਆ। ਅਗਲੇ ਸਾਲ, ਅਜੇ ਕੁਝ ਮਹੀਨੇ ਹੀ ਹੋਏ ਸਨ, ਨਵੰਬਰ ਤੋਂ ਬਾਅਦ ਕੁਝ ਮਹੀਨੇ ਹੀ ਹੋਏ ਸਨ ਕਿ ਜੁਲਾਈ ਦੇ ਵਿੱਚ ਔਰੰਗਜ਼ੇਬ ਜਿਹੜਾ ਜਾਮਾ ਮਸਜਿਦ ਦੀਆਂ ਪੌੜੀਆਂ ਉਤਰਦਾ ਹੈ ਤੇ ਦਿੱਲੀ ਦੇ ਵਿੱਚ ਇੱਕ ਗੁਰੂ ਨਾਨਕ ਨਾਮ ਲੇਵਾ ਸਿੱਖ ਜਿਸ ਦੇ ਹੱਥ ਵਿੱਚ ਡਾਂਗ ਹੈ, ਉਹ ਵਗਾ ਕੇ ਡਾਂਗ ਜਿਹੜਾ ਔਰੰਗਜ਼ੇਬ ਨੂੰ ਮਾਰਦਾ ਹੈ। ਔਰੰਗਜ਼ੇਬ ਦੇ ਛੱਤਰ ਨੂੰ ਉਹ ਡਾਂਗ ਲੱਗਦੀ ਹੈ, ਉਹ ਡਿੱਗ ਪੈਂਦਾ ਹੈ। ਸਿੱਖ ਨੂੰ ਪਕੜਿਆ ਜਾਂਦਾ ਹੈ, ਪਰ ਉਹ ਬੇਪਰਵਾਹ ਹੈ ਤੇ ਉਹ ਸ਼ਹਾਦਤ ਦਾ ਜਾਮ ਪੀਂਦਾ ਹੈ ਜੁਲਾਈ ਦੇ ਵਿੱਚ। ਅਗਸਤ ਦੇ ਵਿੱਚ, ਅਗਸਤ ਦੀ ਘਟਨਾ ਹੈ ਕਿ ਔਰੰਗਜ਼ੇਬ ਜਿਹੜਾ ਚਾਂਦਨੀ ਚੌਕ ਵਿੱਚ ਨਮਾਜ਼ ਅਦਾ ਕਰਕੇ ਵਾਪਸ ਆਉਂਦਾ ਹੈ, ਚਾਂਦਨੀ ਚੌਕ ਦੀ ਮਸਜਿਦ ਦੇ ਵਿੱਚੋਂ ਨਿਕਲਦਾ ਹੈ ਤੇ ਖਿਆਲ ਕਰਿਓ, ਇੱਕ ਸਿੱਖ ਪੱਥਰਾਂ ਦੀ ਵਰਖਾ ਪਿਆ ਕਰਦਾ ਹੈ, ਆਖਦਾ ਤੂੰ ਜ਼ੁਲਮੀ ਤੇ ਜ਼ਾਲਮੀ ਰਾਜਾ ਹੈ, ਅਸੀਂ ਤੇਰਾ ਰਾਜ ਭਾਗ ਜਿਹੜਾ ਪਰਵਾਹ ਨਹੀਂ ਕਰਦੇ। ਉਹ ਸਿੱਖ ਵੀ ਸ਼ਹਾਦਤ ਦਾ ਜਾਮ ਪੀਂਦਾ ਹੈ। ਫਿਰ ਤੀਜੀ ਘਟਨਾ ਵਾਪਰਦੀ ਹੈ ਅਗਸਤ ਦੇ ਵਿੱਚ।
ਜਮਨਾ ਨਦੀ ਦੇ ਕਿਨਾਰੇ ਬੇੜੀ ਵਿੱਚ ਸਵਾਰ ਹੋਣ ਲੱਗਾ ਔਰੰਗਜ਼ੇਬ ਤੇ ਇੱਕ ਸਿੱਖ ਤਲਵਾਰ ਦੇ ਨਾਲ ਹਮਲਾ ਕਰਦਾ ਹੈ, ਸ੍ਰੀ ਸਾਹਿਬ ਦੇ ਨਾਲ ਹਮਲਾ ਕਰਦਾ ਹੈ। ਖੈਰ, ਉਹ ਸ਼ਹਾਦਤ ਦਾ ਜਾਮ ਪੀ ਜਾਂਦਾ ਹੈ। ਪਰ ਗੁਰੂ ਪਿਤਾ ਦੀ ਜਿਹੜੀ ਲਲਕਾਰ ਸੀ ਨਾ, ਜਿਹੜੀ ਸਪੀਚ ਸੀ ਉਸ ਸਮੇਂ, ਜਿਹੜਾ ਹਲੂਣਾ ਸੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਅਨੰਦਪੁਰ ਦੀ ਪਾਵਨ ਧਰਤੀ ਤੇ ਸੀਸਗੰਜ ਦੇ ਸਾਹਮਣੇ, ਉਸਨੇ ਸੱਚਮੁੱਚ ਸਿੱਖੀ ਦੇ ਮਨ ਅੰਦਰ ਜਿਹੜਾ ਸੱਚ ਦੀ ਭਾਵਨਾ ਇਸ ਤਰੀਕੇ ਨਾਲ ਦ੍ਰਿੜਤਾ ਤੇ ਸੱਚ ਦਾ ਵਿਸ਼ਵਾਸ ਇਸ ਤਰੀਕੇ ਨਾਲ ਪੈਦਾ ਕਰ ਲਿਆ ਕਿ ਹਰ ਕੋਈ ਗੁਰੂ ਪਿਤਾ ਦੇ ਸੱਚ ਦੀ ਬਾਣੀ ਦੇ ਫਰਮਾਨਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕਰਕੇ ਟੁਰ ਪਿਆ। ਗੁਰੂ ਨੇ ਆਖਿਆ, ਸਮਝਾਇਆ ਬਾਣੀ ਦੇ ਬੋਲਾਂ ਰਾਹੀਂ, ਆਖਿਆ ਤੁਸੀਂ ਜਪਦੇ ਜੇ ਇੱਕ ਵਾਹਿਗੁਰੂ ਨਿਰੰਕਾਰ ਨੂੰ, ਤੇ ਤੁਸੀਂ ਇੱਕ ਨਿਰੰਕਾਰ ਦੀ ਭਗਤੀ ਪਿਆ ਕਰਦੇ, ਤੇ ਨਿਰੰਕਾਰ ਦੀ ਭਗਤੀ ਜਿਹੜਾ ਕਰਦਾ ਹੈ, ਨਿਰੰਕਾਰ ਨੂੰ ਜਿਹੜਾ ਸਿਮਰਦਾ ਹੈ, ਉਸ ਅੰਦਰ ਨਿਰੰਕਾਰ ਦੇ ਗੁਣ ਆ ਜਾਂਦੇ ਨੇ। ਤੇ ਨਿਰੰਕਾਰ ਦੇ ਗੁਣ ਹੈ, ਉਹ ਨਿਰਭਉ ਹੈ, ਉਹ ਨਿਰਵੈਰ ਹੈ। ਤੇ ਜੇ ਤੁਸੀਂ ਸੱਚਮੁੱਚ ਜਪਦੇ ਜੇ ਤੇ ਤੁਹਾਡੇ ਅੰਦਰ ਵੀ ਨਿਰਭਉ ਹੋ ਜਾਣਾ ਚਾਹੀਦਾ ਹੈ। ਇਸ ਲਈ ਰੋਜ਼ਾਨਾ ਚੇਤੇ ਕਰਾਉਂਦੇ ਨੇ, ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਨਿਰਭਉ ਸੰਗ ਤੁਮਾਰੇ ਬਸਤਾ। ਇਹ ਡਰਨ ਕਹਾਂ ਤੇ ਆਇਆ? ਤੁਹਾਨੂੰ ਵਿਸ਼ਵਾਸ ਹੋਵੇ ਕਿ ਰੱਬ ਮੇਰੇ ਨਾਲ ਹੈ ਤੇ ਤੁਹਾਡੇ ਮਨ ਵਿੱਚੋਂ ਕਾਇਰਤਾ ਦੂਰ ਹੋ ਜਾਣੀ ਚਾਹੀਦੀ ਹੈ, ਡਰ ਦੂਰ ਹੋ ਜਾਣਾ ਚਾਹੀਦਾ ਹੈ, ਤੁਸੀਂ ਨਿਰਭੈ ਯੋਧੇ ਬਣ ਜਾਓ। ਇਹ ਉਹ ਕਾਰਨ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਚੇਤ ਮਹੀਨੇ ਹੋਲਾ ਮਹੱਲਾ ਦੀ ਸ਼ੁਰੂਆਤ ਪਿਆ ਕਰਵਾਈ। ਇਹ ਚੇਤ ਮਹੀਨੇ ਦੇ ਵਿੱਚ ਇਸ ਹੋਲੀ ਦੇ ਨਾਲ ਇਸ ਦਾ ਕੋਈ ਸੰਬੰਧ ਨਹੀਂ ਹੈ, ਭਾਵੇਂ ਅਸੀਂ ਜੋੜ ਦਿੱਤਾ, ਇਕੱਠਾ ਕਰ ਦਿੱਤਾ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਚੇਤ ਮਹੀਨੇ ਵਿੱਚ ਹੋਲਗੜ੍ਹ ਦੇ ਕਿਲੇ ਤੋਂ ਹੋਲਾ ਮਹੱਲਾ ਦੀ ਸ਼ੁਰੂਆਤ ਕੀਤੀ। ਹੋਲਾ ਮਹੱਲਾ ਦਾ ਭਾਵ ਅਰਬੀ ਫਾਰਸੀ ਦੇ ਸ਼ਬਦ ਹੋਲਾ ਤੋਂ ਭਾਵ ਆਉਂਦਾ ਹੈ ਹਮਲਾ ਕਰਨਾ, ਮਹੱਲਾ ਤੋਂ ਭਾਵ ਆਉਂਦਾ ਜਿੱਥੇ ਅਸੀਂ ਹਮਲਾ ਕਰ ਰਹੇ ਹਾਂ, ਜਿਸ ਨੂੰ ਅਸੀਂ ਆਪਣੇ ਕਬਜ਼ੇ 'ਚ ਲੈਣਾ ਹੈ ਉਹ ਜਗ੍ਹਾ। ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ, ਖਿਆਲ ਕਰਿਓ, ਹੋਲਾ ਮਹੱਲਾ ਇਸ ਤਰੀਕੇ ਨਾਲ ਸਾਨੂੰ ਬਖਸ਼ਿਸ਼ ਤੇ ਰਹਿਮਤ ਕਰਕੇ ਦਿੱਤਾ। ਆਖਿਆ ਦੋ ਟੀਮਾਂ ਬਣਾਉਣੀਆਂ ਨੇ, ਦੋ ਫੌਜ ਦੀਆਂ ਜਿਹੜੀਆਂ ਟੀਮਾਂ ਤਿਆਰ ਕੀਤੀਆਂ, ਜਿਸਮੇਂ ਘੋੜਸਵਾਰ ਵੀ ਨੇ, ਪੈਦਲ ਵੀ ਨੇ।
ਇੱਕ ਨੇ ਉਹ ਥਾਂ ਜਿਹੜੀ ਹੈ ਉਸ ਥਾਂ ਤੇ ਕਬਜ਼ਾ ਕਰਨਾ ਹੈ, ਦੂਜੇ ਨੇ ਹਮਲਾ ਕਰਨਾ ਹੈ ਤੇ ਉਸ ਤੋਂ ਕਬਜ਼ਾ ਛਡਾਉਣਾ ਹੈ, ਤਾਂ ਕਿ ਤੁਹਾਡੇ ਅੰਦਰ ਲੜਨ ਦੀ ਜੁਗਤ ਜਿਹੜੀ ਹੈ ਉਹ ਪੈਦਾ ਹੋ ਸਕੇ, ਦੁਸ਼ਮਣ ਦੇ ਹਮਲੇ ਨੂੰ ਪਛਾਣਨ ਦੀ ਤੇ ਉਸ ਦੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਨੇ ਤੁਹਾਨੂੰ ਸਮਝ ਹੋਵੇ, ਤੁਹਾਨੂੰ ਜੰਗ ਦੀ ਸਮਝ ਹੋਵੇ, ਤੁਹਾਡੇ ਅੰਦਰ ਵੀਰ ਰਸ ਪੈਦਾ ਹੋਵੇ, ਤੁਹਾਡੇ ਅੰਦਰ ਅਣਖ ਪੈਦਾ ਹੋਵੇ। ਤੇ ਗੁਰੂ ਕਲਗੀਧਰ ਪਿਤਾ ਜੀ ਨੇ ਸਾਨੂੰ ਇਹ ਹੋਲਾ ਮਹੱਲਾ ਦਿੱਤਾ। ਸਾਰਾ ਦਿਨ ਦਿਨ ਮਨਸੂਈ ਜੰਗਾਂ ਹੁੰਦੀਆਂ, ਜਿਹੜੀ ਟੀਮ ਜਿੱਤਦੀ ਸ਼ਾਮ ਦੇ ਦੀਵਾਨ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਇਨਾਮ ਪਿਆ ਦਿੰਦੇ, ਤੇ ਜਿਹੜੀ ਜਿੱਤ ਨਾ ਪਾਉਂਦੀ ਉਸ ਦੀਆਂ ਕਮੀਆਂ ਪੇਸ਼ੀਆਂ ਨਾਲ ਦੇ ਨਾਲ ਸੋਧਦੇ ਕਿ ਤੁਸੀਂ ਇੱਥੇ ਗਲਤੀ ਕੀਤੀ, ਇੱਥੇ ਗਲਤੀ ਕੀਤੀ, ਇੱਥੇ ਗਲਤੀ ਕੀਤੀ ਹੈ। ਭਾਵ ਜਿਹੜੇ ਮੱਲ ਅਖਾੜੇ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਨੇ ਸ਼ੁਰੂ ਕੀਤੇ ਨਾ ਦੂਜੇ ਜਾਮੇ ਵਿੱਚ, ਅੱਜ 10ਵੇਂ ਜਾਮੇ ਦੇ ਵਿੱਚ ਉਹ ਮੱਲ ਅਖਾੜੇ ਮੁੜ ਉਸੇ ਤਰੀਕੇ ਨਾਲ ਪੈਦਾ ਹੋਏ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਅਕਾਲ ਤਖਤ ਸਾਹਿਬ ਉੱਪਰ ਮੱਲ ਅਖਾੜੇ ਕਾਇਮ ਕੀਤੇ। ਅੱਜ ਉਹ ਮੱਲ ਅਖਾੜਿਆਂ ਦਾ ਹੜ੍ਹ ਆਇਆ, ਉਹਨਾਂ ਮੱਲ ਅਖਾੜਿਆਂ ਵਿੱਚ ਜਵਾਨੀ ਪੈਦਾ ਹੁੰਦੀ ਰਹੀ ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਹੋਲੇ ਮਹੱਲੇ ਵਿੱਚ ਉਹ ਫਿਰ ਸੰਤ ਤੇ ਸਿਪਾਹੀ ਦਾ ਰੂਪ ਬਣੇ, ਤੇ ਸੰਤ ਤੇ ਸਿਪਾਹੀ ਦਾ ਰੂਪ ਬਣਦੇ ਹੋਏ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਇਹ ਆਦੇਸ਼ ਦਿੱਤਾ, ਜਿਹੜਾ ਆਦੇਸ਼ ਛੇਵੇਂ ਜਾਮੇ ਦੇ ਵਿੱਚ ਦਿੱਤਾ ਸੀ। ਜਦੋਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਸ਼ਹਾਦਤ ਦਾ ਜਾਮ ਪੀਤਾ ਨਾ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਸਨ ਕਿ ਜਬ ਹਮਰੇ ਦਰਸ਼ਨ ਕੋ ਆਓ, ਹੋਏ ਸੁਚੇਤ ਤਨ ਸ਼ਸਤਰ ਸਜਾਓ, ਕਮਰ ਕਸਾ ਕਰ ਦੇਹੋ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਅੱਜ ਫਿਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਦੁਹਰਾਇਆ, ਛੇਵੇਂ ਜਾਮੇ ਵਿੱਚ ਕਹੇ ਬਚਨਾਂ ਨੂੰ 10ਵੇਂ ਜਾਮੇ 'ਚ ਫਿਰ ਦੁਹਰਾਇਆ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਖਾਲਸੇ ਨੂੰ ਸੰਤ ਤੇ ਸਿਪਾਹੀ ਦਾ ਰੂਪ ਬਣਾਉਣ ਦੇ ਲਈ ਹਮੇਸ਼ਾ ਲਈ ਇਹ ਆਦੇਸ਼ ਕਰ ਦਿੱਤਾ ਕਿ ਪਿਆਰਿਆ, ਹੁਣ ਇੱਥੇ ਸ਼ਸਤਰਾਂ ਤੋਂ ਬਿਨਾਂ ਕੋਈ ਨਹੀਂ, ਤੇ ਸ਼ਸਤਰ ਹੁਣ ਤੁਹਾਡੇ ਅੰਗ ਸੰਗ ਰਵੇ। ਇਸ ਲਈ ਖੰਡੇ ਬਾਟੇ ਦੀ ਪਹੁਲ ਜਦੋਂ ਦਿੱਤੀ ਨਾ 1699 ਦੀ ਵਿਸਾਖੀ ਨੂੰ, ਉਦੋਂ ਪੰਜਾਂ ਕੱਕਿਆਂ ਵਿੱਚ ਸ੍ਰੀ ਸਾਹਿਬ ਸਾਨੂੰ ਦਿੱਤੀ, ਆਖਿਆ ਤੁਹਾਡੇ ਅੰਗ ਸੰਗ ਰਵੇ, ਹੁਣ ਇਸ ਤੋਂ ਅਵੇਸਲੇ ਨਹੀਂ ਹੋਣਾ, ਇਹ ਹਮੇਸ਼ਾ ਤੁਸਾਂ ਆਪਣੇ ਨਾਲ ਰੱਖਣੀ ਹੈ, ਤੁਸੀਂ ਸੰਤ ਵੀ, ਤੁਸੀਂ ਸਿਪਾਹੀ ਵੀ। ਤੇ ਹੋਲਾ ਮਹੱਲਾ ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਐਸਾ ਬਖਸ਼ਿਸ਼ ਕੀਤਾ ਇਹ ਅਲੌਕਿਕ ਤਿਉਹਾਰ ਹੈ ਕਿ ਜਿਸ ਅੰਦਰ ਅਸੀਂ ਆਪਣੀ ਕਾਇਰਤਾ ਨੂੰ ਦੂਰ ਕਰਦੇ ਹਾਂ, ਜਿਸ ਅੰਦਰ ਅਸੀਂ ਅਣਖ ਨੂੰ ਜਗਾਉਂਦੇ ਹਾਂ, ਜਿਸ ਅੰਦਰ ਗੈਰਤ ਵਿੱਚ ਜੀਵਨ ਜਿਉਣ ਦੀ ਤਰਬੀਅਤ ਸਾਨੂੰ ਮਿਲਦੀ ਹੈ, ਜਿਸ ਅੰਦਰ ਅਸੀਂ ਜੰਗੀ ਟ੍ਰੇਨਿੰਗ ਪਿਆ ਲੈਂਦੇ ਹਾਂ, ਜਿਸ ਅੰਦਰ ਅਸੀਂ ਸੰਤ ਤੇ ਸਿਪਾਹੀ ਦਾ ਮਾਡਲ ਪੇਸ਼ ਕਰਦੇ ਹਾਂ। ਇਹ ਹੋਲਾ ਮਹੱਲਾ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਹੈ, ਰਹਿਮਤ ਹੈ ਖਾਲਸੇ ਨੂੰ। ਇਸ ਲਈ ਖਿਆਲ ਕਰਿਓ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਹੋਲਾ ਮਹੱਲਾ ਬਖਸ਼ਿਸ਼ ਕੀਤਾ। ਇਸ ਦਾ ਹੋਲੀ ਨਾਲ ਕੋਈ ਤਾਲੁਕ ਨਹੀਂ ਹੈ, ਹੋਲੀ ਦੇ ਨਾਲ ਕਿਸੇ ਪ੍ਰਕਾਰ ਦਾ ਵੀ ਕੋਈ ਸੰਬੰਧ ਨਹੀਂ ਹੈ। ਪਰ ਖਿਆਲ ਕਰਨਾ, ਅਸੀਂ ਇੰਨੇ ਅਵੇਸਲੇ ਹੋ ਗਏ ਕਿ ਹੋਲੀ ਮਨਾਈ ਜਾਂਦੀ ਹੈ ਫੱਗਣ ਵਿੱਚ। ਆਜ ਹਮਾਰੇ ਬਨੇ ਫਾਗ, ਫਾਗ ਕਹਿੰਦੇ ਫੱਗਣ ਨੂੰ। ਮੇਰੇ ਮਨ ਦੇ ਵਿੱਚ ਅੱਜ ਹੋਲੀ ਜਿਸ ਤਰੀਕੇ ਨਾਲ ਤੁਸੀਂ ਚਾਅ ਨਾਲ ਰੰਗ ਇੱਕ ਦੂਜੇ ਸੁੱਟੀ ਜਾਂਦੇ ਨਾ, ਪਰ ਕਹਿੰਦੇ ਖਿਆਲ ਕਰੀ, ਮੇਰੇ ਮਨ ਦੇ ਅੰਦਰ ਵੀ ਆਨੰਦ ਪੈਦਾ ਹੋਇਆ, ਪਰ ਇਹ ਹੋਲੀ ਵਾਲਾ ਨਹੀਂ। ਕਹਿਣ ਲੱਗੇ ਪ੍ਰਭ ਸੰਗੀ ਮਿਲ ਖੇਲਣ ਲਾਗ। ਮੈਂ ਤੇ ਪ੍ਰਭੂ ਦੇ ਸਤਸੰਗੀਆਂ ਨਾਲ ਰਲ ਮਿਲ ਬੈਠ ਕਰਕੇ ਰੱਬ ਦੀ ਭਗਤੀ ਜਦੋਂ ਕਰਦਾ, ਉਹ ਮੇਰੀ ਸੱਚ ਦੀ ਹੋਲੀ ਹੁੰਦੀ ਹੈ। ਇਸ ਲਈ ਹੋਲੀ ਕੀਨੀ ਸੰਤ ਸੇਵ। ਹੋਲੀ ਕਰਨੀ ਕਿਵੇਂ ਹੈ, ਖੇਡਣੀ ਕਿਵੇਂ ਹੈ? ਕਹਿਣ ਲੱਗੇ ਗੁਰਮੁਖ ਪਿਆਰੇ ਆਪਣੇ ਗੁਰੂ ਦੀ ਸੇਵਾ ਵਿੱਚ ਜਦੋਂ ਬੈਠਦੇ ਨੇ ਤੇ ਰੱਬ ਅਕਾਲ ਪੁਰਖ ਦੀ ਉਸਤਤ ਜਦੋਂ ਕਰਦੇ ਨੇ, ਉਹ ਸੱਚ ਦਾ ਆਨੰਦ ਪ੍ਰਾਪਤ ਕਰਦੇ ਨੇ। ਹੋਲੀ ਕੀਨੀ ਸੰਤ ਸੇਵ, ਸੰਤ ਤੋਂ ਭਾਵ ਗੁਰੂ। ਜਦੋਂ ਗੁਰੂ ਦੀ ਸੇਵਾ 'ਚ ਸਿੱਖ ਆਉਂਦਾ ਹੈ, ਜਦੋਂ ਗੁਰੂ ਦੀ ਸੇਵਾ ਵਿੱਚ ਨਾਨਕ ਨਾਮ ਸਿੱਖ ਆਉਂਦਾ ਹੈ, ਜਦੋਂ ਗੁਰੂ ਦੀ ਸੇਵਾ ਵਿੱਚ ਆ ਕਰਕੇ ਗੁਰੂ ਦੁਆਰੇ ਗੁਰੂ ਦੀ ਬਖਸ਼ਿਸ਼ ਕੀਤੀ ਸੱਚ ਦੀ ਬਾਣੀ ਰਾਹੀਂ ਰੱਬ ਦੀ ਸਿਫਤ ਸਲਾਹ ਕਰਦਾ ਹੈ, ਸੱਚ ਦਾ ਆਨੰਦ ਮਿਲਦਾ ਹੈ, ਸੱਚ ਦੀ ਹੋਲੀ। ਆਹ ਹੋਲੀ ਨੂੰ ਤਾਂ ਸਾਲ ਉਡੀਕਣਾ ਪੈਂਦਾ ਹੈ। ਸਿੱਖ ਨਿੱਤਾ ਪ੍ਰਤੀ ਹੋਲੀ ਖੇਡਦਾ ਹੈ, ਨਿੱਤਾ ਪ੍ਰਤੀ ਆਨੰਦ ਵਿੱਚ ਰਹਿੰਦਾ ਹੈ, ਕਿਉਂਕਿ ਉਹ ਨਿੱਤਾ ਪ੍ਰਤੀ ਸਤ ਸੰਗਤ ਵਿੱਚ ਰਹਿੰਦਾ ਹੈ, ਨਿੱਤਾ ਪ੍ਰਤੀ ਆਪਣੀ ਗੁਰੂ ਦੇ ਸੰਗ ਰਹਿੰਦਾ ਹੈ, ਨਿੱਤਾ ਪ੍ਰਤੀ ਆਪਣੀ ਗੁਰੂ ਦੀ ਬਾਣੀ ਰਾਹੀਂ ਮਾਲਕ ਦੀ ਉਸਤਤ ਪਿਆ ਕਰਦਾ ਹੈ। ਇਸ ਲਈ ਗੁਰੂ ਨੇ ਆਖਿਆ, ਕਹਿਣ ਲੱਗੇ ਰੰਗ ਲਾਗਾ ਅਤ ਲਾਲ ਦੇਵ। ਹੁਣ ਜਿਹੜਾ ਰੰਗ ਅੰਦਰੋਂ ਆਤਮਿਕ ਰੰਗ ਚੜ੍ਹਿਆ ਨਾ, ਇਹ ਐਸਾ ਲਾਲ ਰੰਗ ਹੈ ਕਿ ਇਸ ਲਾਲ ਰੰਗ ਨੂੰ ਹੁਣ ਕਿਸੇ ਪ੍ਰਕਾਰ ਇਹ ਕਦੇ ਫਿੱਕਾ ਨਹੀਂ ਪੈਂਦਾ। ਆ ਹੋਲੀ ਦੇ ਜਿਹੜੇ ਤੁਸੀਂ ਰੰਗ ਖੇਡੇ ਆ ਨਾ, ਉਹ ਇੰਨੇ ਫਿੱਕੇ ਆ ਕਿ ਸ਼ਾਮਾਂ ਨੂੰ ਆਖਿਆ ਕਿ ਉਹ ਤਾਰੀਏ, ਹੁਣ ਨਹਾਈਏ ਧੋਈਏ, ਅਸੀਂ ਪੂਰਾ ਦਿਨ ਤੇ ਹੁੜਦੰਗ ਮਚਾਉਂਦੇ ਰਹੇ ਆ, ਤੇ ਜੇ ਇੰਨੀ ਚੰਗੀ ਸੀ ਤਾਂ ਫਿਰ ਨਹਾਉਣਾ ਕਾਹਦਾ, ਸਵੇਰੇ ਉਹ ਤਾਂ ਹੀ ਤਿਆਰ ਹੋ ਕੇ ਆਫਿਸ ਚਲੇ ਜਾਂਦੇ।
ਪਰ ਨਹੀਂ, ਆਖਿਆ ਇਹ ਬਦ ਸ਼ਕਲ ਲੈ ਕਰਕੇ ਨਹੀਂ ਜਾਣਾ ਅਸੀਂ। ਪੂਰਾ ਦਿਨ ਤੇ ਅਸੀਂ ਹੁੜਦੰਗ ਮਚਾਉਂਦੇ ਰਹੇ ਤੇ ਫਿਰ ਸ਼ਾਮਾਂ ਨੂੰ ਆ ਕੇ ਨਹਾਇਆ। ਇਹ ਕਾਹਦੀ ਹੋਲੀ ਕਿ ਰੰਗ ਚਾੜਿਆ ਵੀ ਤੇ ਰੰਗ ਆਪੇ ਉਤਾਰਿਆ ਵੀ। ਗੁਰੂ ਨੇ ਆਖਿਆ ਨਹੀਂ, ਤੇਰੀ ਆਤਮਾ ਦੇ ਅੰਦਰ ਸੱਚ ਦਾ ਪ੍ਰਤੀਕ ਐਸਾ ਲਾਲ ਰੰਗ ਹੋਵੇ ਜਿਹੜਾ ਕਦੇ ਫਿੱਕਾ ਨਾ ਪਵੇ। ਇਸ ਲਈ ਗੁਰੂ ਨੇ ਬਖਸ਼ਿਸ਼ ਤੇ ਰਹਿਮਤ ਕਰਕੇ ਸਮਝਾਇਆ, ਲਾਲ ਰੰਗ ਤਿਸ ਕੋ ਲਗਾ ਜਿਸਕੇ ਵੱਡ ਭਾਗਾ। ਉਹ ਤੇ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਆਤਮਿਕ ਲਾਲ ਰੰਗ ਮਿਲਿਆ ਹੈ, ਜਿਹਨੂੰ ਆਤਮਿਕ ਆਨੰਦ ਮਿਲਿਆ ਹੈ, ਜਿਹਨੂੰ ਆਤਮਿਕ ਆਨੰਦ ਵਿੱਚੋਂ ਸੱਚ ਦਾ, ਖੁਸ਼ੀ ਦਾ ਪ੍ਰਤੀਕ ਦਾ ਰੰਗ ਮਿਲਿਆ ਹੈ। ਉਹ ਹੈ ਅੰਦਰੋਂ ਖੇੜਾ, ਉਹ ਲਾਲ ਰੰਗ ਕਿ ਮੈਲਾ ਕਦੇ ਨਾ ਹੋਵਈ ਨਾ ਲਾਗੇ ਦਾਗਾ। ਇਹ ਐਸਾ ਨਾ ਇਸ ਨੂੰ ਦਾਗ ਲੱਗਦਾ, ਨਾ ਮੈਲਾ ਹੁੰਦਾ, ਨਾ ਉਤਾਰਨਾ ਪੈਂਦਾ। ਇੱਕ ਚੜ ਗਿਆ ਇੱਕ ਵਾਰੀ ਗੁਰੂ ਦੀ ਹਜ਼ੂਰੀ ਵਿੱਚ, ਗੁਰੂ ਦੀ ਬਾਣੀ ਰਾਹੀਂ, ਤੇ ਹਮੇਸ਼ਾ ਲਈ ਚੜ ਗਿਆ ਹੈ, ਹਮੇਸ਼ਾ ਲਈ ਆਨੰਦਮਈ ਹੋ ਗਿਆ ਹੈ। ਇਸ ਲਈ ਖਿਆਲ ਕਰਨਾ, ਗੁਰੂ ਨੇ ਬਖਸ਼ਿਸ਼ ਕਰਕੇ ਚੇਤ ਦੇ ਮਹੀਨੇ ਵਿੱਚ ਸਾਨੂੰ ਇਹ ਹੋਲਾ ਮਹੱਲਾ ਬਖਸ਼ਿਸ਼ ਕੀਤਾ ਹੈ। ਤੇ ਹੋਲੀ ਤਿਉਹਾਰ ਜਿਹੜਾ ਜੋ ਭਾਰਤ ਵਰਸ਼ ਮਨਾਉਂਦਾ ਹੈ, ਉਹ ਫੱਗਣ ਵਿੱਚ ਮਨਾਉਂਦਾ ਹੈ। ਪਰ ਅਸੀਂ ਕਿਉਂਕਿ ਵਿਪਰ ਦੇ ਇਤਨੇ ਵਿਪਰਵਾਦੀ ਉਹਨਾਂ ਸੋਚਾਂ ਵਿੱਚ ਇੰਨਾ ਕੁ ਆਪਣੇ ਆਪ ਨੂੰ ਗਲਤਾਨ ਦਿੱਤਾ ਨਾ ਕਿ ਅਸੀਂ ਸਾਰਾ ਕੁਝ ਰਲਗੱਡ ਕਰ ਦਿੱਤਾ। ਅਸੀਂ ਹੋਲੀ ਨੂੰ ਵੀ ਹੋਲਾ ਮਹੱਲਾ ਤੇ ਮਨਾਇਆ ਵੀ ਹੋਲਾ ਮਹੱਲਾ ਇਸ ਤਰੀਕੇ ਜਿਵੇਂ ਹੋਲੀ ਮਨਾਉਂਦੇ ਆ, ਰੰਗ ਇੱਕ ਦੂਜੇ ਉੱਪਰ ਸੁੱਟ ਸੁੱਟ ਕੇ। ਨਹੀਂ, ਜਿਵੇਂ ਗੁਰੂ ਦੀ ਜੁਗਤ ਸੀ, ਜੋ ਗੁਰੂ ਨੇ ਮਰਿਆਦਾ ਦਿੱਤੀ ਸੀ ਮਨਾਉਣ ਦੀ, ਅਸੀਂ ਉਵੇਂ ਮਨਾਉਣਾ ਸੀ। ਆਓ ਅਸੀਂ ਉਵੇਂ ਮਨਾਉਣ ਦੀ ਜੁਗਤ ਫਿਰ ਪੈਦਾ ਕਰੀਏ। ਆਸ-ਪਾਸ ਜਿੱਥੇ ਸਾਡੇ ਸਿੰਘ ਸਭਾਵਾਂ ਗੁਰਦੁਆਰੇ ਨੇ, ਸਾਲ ਪਹਿਲਾਂ 6 ਮਹੀਨੇ ਪਹਿਲਾਂ ਇਹ ਮੀਟਿੰਗਾਂ ਹੋਣ, ਨੌਜਵਾਨਾਂ ਨੂੰ ਇਕੱਠੇ ਕਰੀਏ। ਹਰ ਗੁਰੂ ਘਰ ਦੇ ਵਿੱਚ ਕਿੰਨੇ ਕਿੰਨੇ ਜਥੇ ਨੌਜਵਾਨਾਂ ਦੇ ਨੇ, ਉਹਨਾਂ ਨੂੰ ਇਕੱਠੇ ਕਰਕੇ ਖਿਆਲ ਕਰਿਓ ਇਸ ਹੋਲਾ ਮਹੱਲਾ ਦੀਆਂ ਤਿਆਰੀਆਂ ਕਰੀਏ, ਬੱਚਿਆਂ ਨੂੰ ਤਿਆਰ ਕਰੀਏ, ਵੱਡਿਆਂ ਨੂੰ ਤਿਆਰ ਕਰੀਏ ਤੇ ਆਖੀਏ ਕਿ ਅਸੀਂ ਇਸ ਦਿਨ ਕਿਸੇ ਸਟੇਡੀਅਮ ਦੇ ਵਿੱਚ, ਕਿਸੇ ਪਾਰਕ ਦੇ ਵਿੱਚ ਜਾਂ ਕਿਸੇ ਵੱਡੇ ਹਾਲ ਦੇ ਵਿੱਚ ਅਸੀਂ ਹੋਲਾ ਮਹੱਲਾ ਦੀਆਂ ਖੇਡਾਂ ਪਿਆ ਖੇਡੀਏ। ਅਸੀਂ ਬੱਚਿਆਂ ਨੂੰ ਉਸ ਤਰੀਕੇ ਉਤਸ਼ਾਹਤ ਪਿਆ ਕਰੀਏ। ਅਸੀਂ ਸੱਚ ਦਾ ਰੰਗ ਜਿਹੜਾ, ਗੁਰੂ ਦੀ ਬਾਣੀ ਦਾ ਰੰਗ ਜਿਹੜਾ, ਉਸ ਗੁਰੂ ਦੀ ਬਾਣੀ ਦੇ ਰੰਗ ਵਿੱਚ ਪਰਾਉਣ ਦੇ ਲਈ ਆਪਣੀ ਨੌਜਵਾਨ ਪੀੜ੍ਹੀ ਨੂੰ ਪ੍ਰੇਰੀਏ। ਅਸੀਂ ਹੋਛੇ ਰੰਗਾਂ ਦੀ ਹੋਲੀ ਵਿੱਚ ਨਾ ਪਈਏ। ਇਸ ਲਈ ਖਿਆਲ ਕਰਿਓ, ਕਿਉਂਕਿ ਵਿਗਾੜਿਆ ਗਿਆ। ਗੁਰੂ ਨੇ ਬਾਣੀ ਚ ਆਖਿਆ ਨਾ, ਅੱਜ ਦੇ ਦਿਨ ਜਿਹੜਾ ਜਿਹਨੂੰ ਹੋਲੀ ਆਖਦੇ ਨਾ, ਇਹ ਹੋਲੀ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ, ਖਿਆਲ ਕਰਿਓ, ਪ੍ਰਹਿਲਾਦ ਦੀ ਸਾਖੀ ਤੋਂ ਆਪ ਜੀ ਜਾਣੂ ਹੋ ਤੇ ਗੁਰੂ ਨੇ ਵੀ ਆਖਿਆ, ਉਸ ਤੋਂ ਅਸੀਂ ਸਿੱਖਣਾ ਹੈ।
ਤੇ ਭਗਤ ਕਬੀਰ ਸਾਹਿਬ ਜੀ ਨੇ ਆਖਿਆ, ਕਹਿਣ ਲੱਗੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਹੁਣ ਧਰੂ ਪ੍ਰਹਿਲਾਦ ਨੇ ਕਿਵੇਂ ਜਪਿਆ? ਪ੍ਰਹਿਲਾਦ ਜੀ ਨੇ ਕਿਵੇਂ ਜਪਿਆ? ਪ੍ਰਹਿਲਾਦ ਜੀ ਵੀ ਤੇ ਰਾਮ ਰਾਮ ਕਰ ਰਹੇ ਨੇ, ਵਾਹਿਗੁਰੂ ਵਾਹਿਗੁਰੂ ਕਰ ਰਹੇ ਨੇ, ਅਸੀਂ ਵਾਹਿਗੁਰੂ ਵਾਹਿਗੁਰੂ ਤੇ ਰਾਮ ਰਾਮ ਜੀ ਕਰ ਰਹੇ ਹਾਂ। ਪਰ ਪ੍ਰਹਿਲਾਦ ਦੇ ਜਪਣ ਵਿੱਚ ਤੇ ਸਾਡੇ ਜਪਣ 'ਚ ਅੰਤਰ ਹੈ, ਕਿਉਂਕਿ ਪ੍ਰਹਿਲਾਦ ਨੇ ਜਦੋਂ ਜਪਿਆ ਤੇ ਪ੍ਰਹਿਲਾਦ ਨੇ ਉਹਦੇ ਵਿੱਚੋਂ ਸੱਚ ਦੇ ਗੁਣ ਹਿਰਦੇ ਵਿੱਚ ਧਾਰਨ ਕੀਤੇ। ਅਸੀਂ ਜਪਦੇ ਜ਼ਰੂਰ ਹਾਂ, ਪਰ ਗੁਣ ਨਹੀਂ ਧਾਰਨ ਕਰਦੇ। ਅਸੀਂ ਜਪਦੇ ਜ਼ਰੂਰ ਹਾਂ, ਪਰ ਅਸੀਂ ਰੱਬ ਦੇ ਗੁਣ ਧਾਰਨ ਨਹੀਂ ਕਰਦੇ। ਪ੍ਰਹਿਲਾਦ ਨੇ ਜਪਿਆ ਤੇ ਪ੍ਰਹਿਲਾਦ ਨੇ ਰੱਬ ਦੇ ਗੁਣ, ਨਿਰਭਉ ਵਾਲਾ ਗੁਣ ਜਿਹੜਾ ਸੀ ਹਿਰਦੇ ਵਿੱਚ ਧਾਰਨ ਕੀਤਾ। ਸੱਚ ਦਾ ਜਿਹੜਾ ਗੁਣ ਸੀ ਉਹ ਹਿਰਦੇ ਵਿੱਚ ਧਾਰਨ ਕੀਤਾ। ਤੇ ਜਦੋਂ ਪ੍ਰਹਿਲਾਦ ਦੇ ਪਿਤਾ ਨੇ ਆਖਿਆ ਨਾ, ਹਰਣਾਕਸ਼ ਨੇ, ਉਹਨੇ ਆਖਿਆ ਮੈਂ ਸਾਰੀ ਧਰਤੀ ਦਾ ਰਾਜਾ ਤੇ ਹੁਣ ਸਾਰੇ ਮੇਰਾ ਨਾਮ ਜਪਿਆ ਕਰਨਗੇ, ਹਰੇ ਹਰਣਾਕਸ਼ ਹਰੇ ਹਰਣਾਕਸ਼ ਹੋਇਆ ਕਰੇਗਾ। ਕੋਈ ਪ੍ਰਮਾਤਮਾ ਦਾ ਨਾਮ ਨਹੀਂ ਜਪੇਗਾ, ਕੋਈ ਰਾਮ ਰਾਮ ਨਹੀਂ ਜਪੇਗਾ, ਕੋਈ ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਨਹੀਂ ਜਪੇਗਾ। ਜਿਹੜਾ ਵੀ ਜਪੇਗਾ ਹਰੇ ਹਰਣਾਕਸ਼ ਹਰੇ ਹਰਣਾਕਸ਼ ਆਖੇਗਾ। ਤੇ ਖਿਆਲ ਕਰਨਾ ਪ੍ਰਹਿਲਾਦ, ਕਿਉਂਕਿ ਸੱਚਮੁੱਚ ਉਸਨੇ ਰੱਬ ਨੂੰ ਜਪਿਆ, ਰੱਬ ਨੂੰ ਧਿਆਇਆ। ਉਮਰ ਭਾਵੇਂ ਛੋਟੀ ਹੈ, ਪਰ ਉਸ ਅੰਦਰ ਸੱਚ ਹੈ, ਉਹ ਸੱਚ ਝੁਕਿਆ ਨਹੀਂ। ਉਹਨੇ ਇਹ ਫੈਸਲਾ ਕੀਤਾ ਤੇ ਐਲਾਨ ਕੀਤਾ, ਮੈਂ ਆਪਣੇ ਪਿਤਾ ਦੇ ਖਿਲਾਫ ਜਾਵਾਂਗਾ, ਮੈਂ ਪਿਤਾ ਦੀ ਹਾਂ ਵਿੱਚ ਹਾਂ ਨਹੀਂ ਮਿਲਾ ਸਕਦਾ। ਉਹ ਝੂਠਾ ਹੈ, ਝੂਠ ਬੋਲਦਾ ਹੈ, ਉਹ ਰੱਬ ਨਹੀਂ ਹੋ ਸਕਦਾ, ਉਹ ਰੱਬ ਨਹੀਂ ਹੋ ਸਕਦਾ। ਤੇ ਮੈਂ ਝੂਠ ਅੱਗੇ ਆਪਣਾ ਸਿਰ ਨਹੀਂ ਨਿਵਾ ਸਕਦਾ, ਮੈਂ ਝੂਠ ਦੀ ਹਮਾਇਤ ਨਹੀਂ ਕਰ ਸਕਦਾ। ਸਾਖੀ ਤੇ ਇਹ ਸੀ ਕਿ ਪ੍ਰਹਿਲਾਦ ਨੇ ਝੂਠ ਦੇ ਅੱਗੇ ਸਿਰ ਨਹੀਂ ਨਿਵਾਇਆ। ਤੇ ਅਸੀਂ ਇਸ ਤਰੀਕੇ ਨਾਲ ਮਨਾਈਏ ਕਿ ਅਸੀਂ ਸੱਚ ਨੂੰ ਪਕੜੀਏ, ਅਸੀਂ ਸੱਚ ਦੇ ਹਮਾਇਤੀ ਹੋਈਏ। ਅਸੀਂ ਪ੍ਰਹਿਲਾਦ ਵਾਂਗੂ ਜੇ ਜਪਿਆ ਤੇ ਸਾਡੇ ਅੰਦਰ ਵੀ ਉਹ ਸੱਚ ਦਾ ਰੰਗ ਹੋਵੇ, ਅਸੀਂ ਕਿਸੇ ਝੂਠ ਦੇ ਅੱਗੇ ਆਪਣਾ ਸਿਰ ਨਾ ਝੁਕਾਈਏ। ਸਾਖੀ ਤੇ ਇਹ ਸਿਖਾਉਂਦੀ ਹੈ। ਪਰ ਵਿਪਰ ਨੇ ਆਖਿਆ ਨਹੀਂ, ਜੇ ਐਸਾ ਹੋ ਗਿਆ ਨਾ ਤੇ ਕੱਲ ਨੂੰ ਜਿਨ੍ਹਾਂ ਨੂੰ ਅਸੀਂ ਸਮਾਜ ਵਿੱਚ ਦਬਾਉਂਦੇ ਆ, ਜਿਨ੍ਹਾਂ ਉੱਪਰ ਅਤਿਆਚਾਰ ਕਰਦੇ ਆ, ਜਿਨ੍ਹਾਂ ਦੇ ਹੱਕ ਹਕੂਕ ਖੋਲਦੇ ਆ, ਖੋਹਦੇ ਆ, ਉਹ ਕੱਲ ਨੂੰ ਸਾਡੇ ਸਾਹਮਣੇ ਖੜੇ ਹੋ ਜਾਣਗੇ, ਆਪਣਾ ਹੱਕ ਮੰਗਣ ਤੁਰ ਪੈਣਗੇ। ਇਸ ਲਈ ਇਹਨਾਂ ਨੂੰ ਇਸ ਸਾਖੀ ਤੋਂ ਪਰੇ ਕੀਤਾ ਜਾਏ, ਇਹਨਾਂ ਦੇ ਹੱਥਾਂ ਵਿੱਚ ਚਿੱਕੜ ਦਿੱਤਾ ਜਾਏ। ਅੱਜ ਭਾਰਤ ਦੇ ਕਈ ਐਸੇ ਪ੍ਰਾਂਤ ਨੇ ਜਿੱਥੇ ਚਿੱਕੜ ਨਾਲ ਹੋਲੀ ਖੇਡੀ ਜਾਂਦੀ, ਗੰਦ ਨਾਲ ਖੇਡੀ ਜਾਂਦੀ, ਰੰਗਾਂ ਨਾਲ ਖੇਡੀ ਜਾਂਦੀ। ਆਖਿਆ ਨਹੀਂ, ਸਾਰਾ ਦਿਨ ਹੁੜਦੰਗ ਮਚਾਉਂਦੇ ਰਹਿਣਗੇ ਬਾਜ਼ਾਰਾਂ ਵਿੱਚ, ਗਲੀਆਂ ਵਿੱਚ, ਲੋਕਾਂ ਨੂੰ ਪਰੇਸ਼ਾਨ ਕਰਨਗੇ, ਧੀਆਂ ਭੈਣਾਂ ਨੂੰ ਪਰੇਸ਼ਾਨ ਕਰਦੇ ਰਹਿਣਗੇ। ਤੇ ਖਿਆਲ ਕਰਿਓ ਸ਼ਾਮਾਂ ਨੂੰ ਪੀ ਪਾ ਕੇ ਘਰੇ ਚਲੇ ਜਾਣਗੇ, ਹੋ ਗਈ ਹੋਲੀ, ਮਨਾ ਲਿਆ ਹੋਲੀ। ਪਰ ਜਿਹੜਾ ਉਸ ਵਿੱਚ ਸੱਚ ਦਾ ਪ੍ਰਤੀਕ ਸੀ ਨਾ, ਪ੍ਰਹਿਲਾਦ ਦੀ ਜਿਹੜੀ ਸੱਚ ਨੂੰ ਸਮਰਪਿਤ ਦੀ ਭਾਵਨਾ ਸੀ, ਉਹ ਖਤਮ ਹੋ ਗਈ, ਉਸ ਪਾਸੇ ਧਿਆਨ ਹੀ ਨਹੀਂ ਗਿਆ ਕਿਸੇ ਦਾ। ਪਰ ਗੁਰੂ ਨੇ ਬਾਣੀ ਚ ਆਖਿਆ ਨਹੀਂ ਪਿਆਰਿਆ, ਤੂੰ ਜੇ ਜਪਣਾ ਤੇ ਫਿਰ ਉਸ ਸੱਚ ਨੂੰ ਜਿੰਦਾ ਰੱਖਣਾ ਹੈ। ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਧਰੂ ਨੇ ਜਪਿਆ, ਉਹਨੂੰ ਵਿਸ਼ਵਾਸ ਹੋਇਆ ਕਿ ਰੱਬ ਮੇਰੇ ਨਾਲ ਹੈ। ਭਾਵੇਂ ਉਸ ਨੂੰ ਪਾਣੀ ਵਿੱਚ ਡੋਬਿਆ ਗਿਆ, ਭਾਵੇਂ ਉਸ ਨੂੰ ਪਹਾੜ ਤੋਂ ਸੁੱਟਿਆ ਗਿਆ, ਭਾਵੇਂ ਉਸ ਨੂੰ ਦਰਖਤਾਂ ਤੋਂ ਥੱਲੇ ਸੁੱਟਿਆ ਗਿਆ, ਭਾਵੇਂ ਹੋਲਕਾ ਨੇ, ਉਹਦੀ ਭੂਆ ਨੇ ਝੂਠ ਦਾ ਸਾਥ ਦਿੱਤਾ, ਕਿਉਂਕਿ ਉਹ ਵੀ ਲਾਲਚੀ ਸੀ। ਮੇਰਾ ਭਰਾ ਜਿਹੜਾ ਰਾਜਾ ਹੈ, ਰਾਜ ਭਾਗ 'ਚ ਮੈਨੂੰ ਵੀ ਹਿੱਸਾ ਮਿਲਣਾ ਹੈ, ਮੈਂ ਸ਼ਕਤੀਸ਼ਾਲੀ ਆਪਣੇ ਭਰਾ ਦੇ ਖਿਲਾਫ ਕਿਉਂ ਜਾਵਾਂ? ਤੇ ਖਿਆਲ ਕਰਿਓ, ਉਹਨੇ ਆਪਣੀ ਗੋਦੀ ਵਿੱਚ ਬਿਠਾਇਆ, ਉਹਨੂੰ ਵਰ ਸੀ, ਪਰ ਰੱਬ ਦੀ ਕਰਨੀ ਐਸੀ ਹੋਈ, ਪ੍ਰਹਿਲਾਦ ਬਚ ਗਿਆ, ਹੋਲਿਕਾ ਸੜ ਗਈ। ਸਾਖੀ ਤੇ ਹੈ ਕਿ ਪ੍ਰਹਿਲਾਦ ਨੇ ਸੱਚ ਨਹੀਂ ਤਿਆਗਿਆ, ਪ੍ਰਹਿਲਾਦ ਨੇ ਝੂਠ ਅੱਗੇ ਸਿਰ ਨਹੀਂ ਨਿਵਾਇਆ। ਇਸੇ ਪ੍ਰਕਾਰ ਗੁਰੂ ਨੇ ਆਖਿਆ, ਪਿਆਰਿਆ, ਤੈਂ ਕਿਸੇ ਝੂਠ ਦੇ ਅੱਗੇ ਸਿਰ ਨਹੀਂ ਨਿਵਾਉਣਾ, ਤੂੰ ਅਣਖ ਨਾਲ ਜਿਉਣਾ, ਤੂੰ ਸੱਚ ਨੂੰ ਸਮਰਪਿਤ ਹੋਣਾ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਤੇਰੇ ਮੂੰਹ ਵਿੱਚ, ਤੇਰੀ ਜੇਬਾਂ ਵਿੱਚ, ਤੇਰੇ ਹਿਰਦੇ ਝੂਠ ਨਹੀਂ ਹੋਣਾ ਚਾਹੀਦਾ। ਇਸ ਲਈ ਹੋਲਾ ਮਹੱਲਾ ਜਿਹੜਾ ਹੈ ਨਾ, ਸਾਨੂੰ ਸੱਚ ਵਿੱਚ ਜਿਉਣਾ ਸਿਖਾਉਂਦਾ ਹੈ, ਸਾਡੀ ਅਣਖ ਨੂੰ ਜਿਹੜਾ ਜ਼ਿੰਦਾ ਰੱਖਦਾ ਹੈ, ਸਾਡੀ ਗੈਰਤ ਨੂੰ ਜ਼ਿੰਦਾ ਰੱਖਦਾ ਹੈ, ਸਾਨੂੰ ਸੰਤ ਤੇ ਸਿਪਾਹੀ ਦਾ ਮਾਡਲ ਬਣਨ ਲਈ ਪ੍ਰੇਰਦਾ ਹੈ। ਅੱਜ ਅਸੀਂ ਆਪਣੇ ਅੰਦਰ ਵੇਖੀਏ, ਅਸੀਂ ਗੁਰੂ ਪਿਤਾ ਦੇ ਐਸੇ ਸੋਹਣੇ ਬਖਸ਼ਿਸ਼ ਕੀਤੀ ਹੋਈ ਹੋਲੇ ਮਹੱਲੇ ਦੀ ਜੁਗਤ ਨੂੰ ਅਪਣਾਇਆ, ਅਸੀਂ ਕਿੰਨਾ ਕੁ ਅਪਣਾਇਆ? ਗੁਰੂ ਨੇ ਤੇ ਆਖਿਆ ਕਿ ਜਬ ਹਮਰੇ ਦਰਸ਼ਨ ਕੋ ਆਓ ਹੋਏ ਸੁਚੇਤਨ ਸ਼ਸਤਰ ਸਜਾਓ। ਅਸੀਂ ਕਿੰਨੇ ਕੁ ਜਿਨ੍ਹਾਂ ਨੇ ਸ਼ਸਤਰ ਸਜਾਏ ਨੇ? ਅਸੀਂ ਕਿੰਨੇ ਕੁ ਜਿਹਨਾਂ ਨੇ ਘਰਾਂ ਵਿੱਚ ਸ਼ਸਤਰ ਰੱਖੇ ਨੇ? ਅਸੀਂ ਕਿੰਨੇ ਕੁ ਜਿਹਨਾਂ ਸ਼ਸਤਰ ਚਲਾਉਣ ਦੇ ਮਾਹਿਰ ਹੋਏ ਹਾਂ? ਸਾਨੂੰ ਸ਼ਸਤਰ ਚਲਾਉਣਾ ਆਉਂਦਾ ਹੈ? ਫਿਰ ਅਸੀਂ ਕਿਸ ਪ੍ਰਕਾਰ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸਿੱਖ ਹੋਏ? ਆਓ, ਸਮੇਂ ਦੀ ਮੇਰੀ ਸਮਾਪਤੀ ਹੈ, ਹੋਰ ਪਾਸੇ ਨਾ ਜਾਵਾਂ। ਆਓ, ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਬਖਸ਼ਿਸ਼ ਕੀਤੇ ਇਸ ਹੋਲੇ ਮਹੱਲੇ ਦੀ ਜਿਹੜੀ ਜੁਗਤ ਹੈ ਨਾ, ਉਸ ਜੁਗਤ ਨੂੰ ਕਾਇਮ ਕਰਨ ਵਾਲੇ ਪਾਸੇ ਥੋੜਾ ਜਿਹਾ ਧਿਆਨ ਦਈਏ, ਉਸ ਜੁਗਤ ਨੂੰ ਅਪਣਾਉਣ ਵਾਲੇ ਪਾਸੇ ਧਿਆਨ ਦਈਏ, ਕਿਉਂਕਿ ਸਿੱਖੀ ਪ੍ਰੈਕਟੀਕਲ ਹੈ, ਖਾਲੀ ਥਿਉਰੀ ਨਹੀਂ ਹੈ, ਇੱਥੇ ਪ੍ਰੈਕਟੀਕਲ ਹੈ। ਤੇ ਗੁਰੂ ਨੇ ਪ੍ਰੈਕਟੀਕਲ ਕਰਨਾ ਸਿਖਾਇਆ ਹੈ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤੱਕ ਜੀਵਨ ਪ੍ਰੈਕਟੀਕਲ ਹੈ। ਗੁਰੂਆਂ ਨੇ ਆਪ ਹੰਢਾਇਆ, ਆਪ ਪ੍ਰੈਕਟੀਕਲ ਕਰਕੇ ਸਾਨੂੰ ਦੱਸਿਆ। ਤੇ ਇਸੇ ਹੀ ਹੋਲੇ ਮਹੱਲੇ ਦੇ ਵਿੱਚ ਜਵਾਨੀਆਂ ਤਿਆਰ ਹੋਈਆਂ, ਜਿਹੜੀਆਂ ਮਸਤ ਹਾਥੀਆਂ ਦੇ ਰਾਹ ਰੋਕਦੀਆਂ ਰਹੀਆਂ, ਜਿਹੜੇ ਅਬਦਾਲੀ ਦੇ ਰਾਹ ਰੋਕਦੀਆਂ ਰਹੀਆਂ। ਇਸ ਹੋਲੇ ਮਹੱਲੇ ਵਿੱਚੋਂ ਸੱਚ ਦੀਆਂ ਜਵਾਨੀਆਂ ਜਿਹੜੀਆਂ ਪੈਦਾ ਹੋਈਆਂ। ਇਸ ਲਈ ਖਿਆਲ ਕਰਿਓ, ਆਓ ਆਪਣੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਹੋਲੇ ਮਹੱਲੇ ਵਾਲੇ ਪਾਸੇ, ਸੱਚ ਦੀ ਜੁਗਤ ਵਾਲੇ ਪਾਸੇ ਜਿਹੜਾ ਪਰਤੀਏ, ਸੱਚ ਦੀ ਜੁਗਤ ਨੂੰ ਕਮਾਈਏ, ਹੋਲੇ ਮਹੱਲੇ ਦਾ ਸੱਚ ਦਾ ਜਿਹੜਾ ਸਰੂਪ ਹੈ ਉਸ ਨੂੰ ਕਾਇਮ ਰੱਖੀਏ ਤੇ ਉਸੇ ਹੀ ਸਰੂਪ ਦੇ ਵਿੱਚ ਹੋਲਾ ਮਹੱਲਾ ਮਨਾਉਣ ਦੇ ਲਈ ਤਤਪਰ ਹੋਈਏ ਪਿਆਰਿਓ, ਤਾਂ ਹੀ ਹੋਣਗੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈ ਭੁੱਲ ਗਲਤੀ ਦੀ ਖਿਮਾ ਪ੍ਰਵਾਨੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।